ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਨੱਥੂ ਵਾਲਾ ਜਦੀਦ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਂਦਾ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਜੀ ਨਿਰਮਲ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਨੱਥੂ ਵਾਲਾ ਜਦੀਦ।
ਤਹਿਸੀਲ ਤੇ ਜ਼ਿਲ੍ਹਾ ਬਾਈ?
ਮੋਗਾ ਜੀ।
ਆਪਣਾ ਘਰ ਵੀਰੇ ਪਿੰਡ 'ਚ ਕਿੱਥੇ ਰਹਿ ਜਾਂਦਾ ਜੀ?
ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਦੇ ਨਾਲ ਸਾਹਮਣੇ ਗਲੀ ਹੈ ਜੀ।
ਸਾਹਮਣੇ ਗਲੀ 'ਚ, ਠੀਕ ਹੈ ਵੀਰੇ। ਸੂਆ ਕਿੰਨਵਾਂ ਸੂੰਦੀ ਮੱਝ ਵੀਰੇ?
ਸੂਆ ਵੀਰੇ ਦੂਜੇ ਸੂਏ ਸੂਣਾ ਵੀਰੇ ਨੇ।
ਦੂਜੇ ਸੂਏ ਸੂਗੀ। ਸਮਾਂ ਕਿੰਨਾ ਲੈ ਜੂ ਬਾਈ?
ਸਮਾਂ ਵੀਰੇ ਅੱਜ ਇਹ ਯਾਨੀ ਕਿ 10 ਮਹੀਨੇ ਇਹਨੂੰ ਪੂਰੇ ਹੋ ਗਏ ਆ 5 ਤਰੀਕ ਨੂੰ।
ਠੀਕ ਆ, ਇੱਕ ਦੋ ਦਿਨ ਉੱਤੇ ਲੈ ਜੇ ਵੱਖਰੀ ਗੱਲ ਹੈ ਜੀ।
ਤੇ ਉੱਤੇ ਹੁਣ ਹਾਂ ਹਾਂ 10 ਮਹੀਨੇ 10 ਦਿਨ ਲੈ ਜਾਂਦਾ ਹੁੰਦਾ ਪਸ਼ੂ ਉੱਦਾਂ ਤਾਂ।
ਠੀਕ ਹੈ ਜੀ,
ਤੇ ਯਾਨੀ ਕਿ 5 ਦਿਨ ਲੈ ਜੇ, 4 ਦਿਨ ਲੈ ਜੇ, ਕਿੰਨੇ ਦਿਨ ਲੈ ਜੇ।
ਠੀਕ ਆ। ਉਹ ਤਾਂ ਚਲੋ ਬਾਈ ਪਸ਼ੂ ਜੀ ਲਾ ਜੇ ਤੇ 2 ਦਿਨ ਵੱਧ ਵੀ ਲੈ ਜਾਂਦਾ, ਉੱਪਰਾ ਕਰਕੇ ਸੂ ਵੀ ਸਕਦਾ।
ਹਾਂ, ਉਹ ਸੀਲਸ ਲੱਗ ਯਾਨੀ ਕਿ ਪੂਰੀ ਆ, ਵੇਖ ਲਓ ਭਰਾਂ ਦੀ ਥੱਲੇ।
ਠੀਕ ਆ। ਪਿਛਲੇ ਸੂਏ ਬਾਈ ਕਿੰਨਾ ਦੁੱਧ ਚੋਇਆ ਜੀ ਇਹਦਾ ਆਪਣਾ?
ਇਹਦੀ ਵੀਰੇ 10 ਕਿਲੋ ਚੋਇਆ ਸੀ।
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਪੂਰੀ ਗਰੰਟੀ ਹੈ ਜੀ।
ਫੁੱਲ ਗਾਰੰਟੀ ਆ।
ਹਾਂ, ਕੋਈ ਫਰਕ ਨਹੀਂ ਗਾ।
ਤੋਰ ਕੇ ਦਿਖਾ ਦੀ ਵੀਰੇ।
ਇੱਕ ਮਿੰਟ।
ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਸੂੰਦੀ ਆ ਜੀ। ਬਾਈ ਦੱਸਦਾ ਕਿ 5 ਤਰੀਕ ਨੂੰ ਦਿਨ ਤਾਂ ਪੂਰੇ ਹੋ ਗਏ ਆ ਜੀ ਡੇਟ ਮੁਤਾਬਕ। ਉੱਤੇ 2 ਲੈ ਜੇ 4 ਲੈ ਜੇ ਵੱਖਰੀ ਗੱਲ ਆ, ਕਿਉਂਕਿ ਵੀਰੇ ਪਸ਼ੂ ਸੌਖਾ ਤਾਂ 4 ਦਿਨ ਵੱਧ ਵੀ ਲੈ ਜਾਂਦਾ, ਪਰ ਫਾਇਦਾ ਹੀ ਹੁੰਦਾਗਾ ਜੇ 4 ਦਿਨ ਲੈ ਵੀ ਜਾਊਗਾ ਓਨੀ ਸੋਹਣੀ ਹੋਰ ਤਿਆਰ ਹੋ ਜੂਗੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋਟ ਛਾਂਕੇ ਤੇ ਭੋਰਾ ਵੀ ਨਹੀਂ, ਗੋਲ ਪਿੱਠ ਪੂੜਾ, ਸੰਭੀ ਪਲੀ ਚੰਗੀ ਆ। ਥਣਾਂ ਦੀ ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ ਤੇ ਸੀਲ ਸਲੱਗ ਵੀ ਪੂਰੀ ਆ, ਤੇ ਨਹੀਂ ਪਸ਼ੂ ਉੱਪਰ ਆ ਜਾ ਮਨਾਈ ਜਾਂਦਾ ਹੁੰਦਾ, ਤੇ ਕਰਮ ਵਾਲੀ ਗਾਈਆਂ ਵਰਗੀ ਆ।
ਲੈ ਭਾਈ।
ਤੇ ਬਾਈ ਉਵੇਂ ਹੀ ਬਹਿ ਗਿਆ, ਨਹੀਂ ਤੁਹਾਨੂੰ ਪਤਾ ਵੀਰੇ ਮੱਝ ਐਂ ਕਿੱਥੇ ਬਹਿਣ ਦਿੰਦੀ ਆ। ਢੋਰਨ ਨਾਲੇ ਕੋਈ ਓਪਰਾ ਨਹੀਂ ਕੀਤਾ, ਕੋਈ ਡਰਦੀ ਨੀ ਗੀ, ਚੰਗੀ ਆ। ਜਾਣੀ ਤੁਸੀਂ ਘਰੇ ਰੱਖਣੀ, ਕਈ ਵਾਰ ਜਵਾਕਾਂ ਨੇ ਚੋਣੀ ਹੁੰਦੀ ਆ ਜਾਂ ਬੁੜੀਆਂ ਨੇ ਚੋਣੀ ਹੁੰਦੀ, ਤਾਂ ਐ ਨਹੀਂ ਕਰਮ ਵਾਲੀ ਬਈ ਲੱਤ ਮਾਰ ਜੂਗੀ। ਤਿਆਰੀ ਵੀ ਸੋਹਣੀ ਕੀਤੀ ਆ, ਸੋਹਣਾ ਹਵਾਨਾ। ਤੁਹਾਨੂੰ ਮੈਂ ਨੇੜੇ ਤੋਂ ਇੱਕ ਵਾਰੀ ਫੇਰ ਚੈੱਕ ਕਰਾ ਦੂੰ। ਮੁੱਠੀ ਵਾਲਾ ਥਣ ਆ, ਫੋਟ ਛਾਂ ਕੇ ਤੇ ਭੂਰਾ ਵੀ ਨਹੀਂ। ਤਿਆਰੀ ਤੁਸੀਂ ਦੇਖ ਸਕਦੇ ਹੋ। ਬਾਕੀ ਵੀਰੇ ਫਿੱਟ ਫਿੱਟ ਲੇਵਾ, ਜਿਹੜੇ ਫਿੱਟ ਫਿੱਟ ਲੇਵੇ ਵਾਲੇ ਤੁਹਾਨੂੰ ਪਤਾ ਦੁੱਧ ਵੀ ਪਸ਼ੂ ਚੰਗਾ ਪਿਆ ਜਾਂਦੇ ਹੁੰਦੇ ਆ ਤੇ ਇਹਨਾਂ ਨੂੰ ਬਿਮਾਰੀ ਵੀ ਨਹੀਂ ਆਉਂਦੀ। ਸੋਹਣਾ ਮੁੱਠੀ ਵਾਲਾ ਥਣ ਆ, ਚਾਰ ਚਾਰ ਉਂਗਲਾਂ ਦਾ। ਬਾਕੀ ਵਜਨ ਵਜੂਦ ਵਾਲੀ ਡਿਮਾਂਡ ਵੀਰੇ ਜਾਇਜ਼ ਜਿਹੜੇ ਲੈਣੇ ਆ ਉਹੀ ਦੱਸਿਓ, ਯੈਸ ਤੇ ਨੋ ਜੀ।
ਜਾਇਜ਼ ਵੀਰੇ ਇੱਕ ਪੰਜ ਮੰਗਦਾ ਵਾਂ ਵੀਰੇ, ਬਾਕੀ ਮਾਨ ਤਾਨ ਜਿੰਨਾ ਹੋਊਗਾ ਕਰ ਦਾਂਗੇ।
ਹੋ ਜੂ ਮਾ? ਠੀਕ ਹੈ ਜੀ। 1,05,000 ਰੁਪਈਆ ਇਹਦੀ ਬਾਈ ਕੀਮਤ ਰੱਖਦੇ ਆ ਜੀ। ਮਾਣ ਤਾਣ ਬਾਈ ਕਹਿੰਦਾ ਜਿੰਨਾ ਬਣਦਾ ਹੋਊਗਾ।
ਪਿੰਡਾ ਪਿੰਡਾ ਪੁੰਡਾ ਕੋਈ ਚੱਕਰ ਨਹੀਂ ਲਾ।
ਪਤਲੇ ਪਿੰਡੇ ਦੀ ਆ ਹਨਾ, ਕੋਈ ਐ ਨਹੀਂ। ਬਾਕੀ ਵੀਰੇ ਮੋਰਾ ਜੀ ਪੈਂਦੀ ਆ, ਚੰਗੀ ਆ ਝੋਟੀ। ਦੁੱਧ ਐਗਤੀ ਆ ਤੁਹਾਡੀ ਸੇਵਾ ਸੰਭਾਲਦਾ। ਪਿਛਲੇ ਸੂਏ ਦਾ ਦੁੱਧ ਜਿਹੜਾ ਹੈਗਾ ਉਹ ਬਾਈ ਦੱਸਦਾ ਕਿ ਆਪਾਂ 10 ਕਿਲੋ ਚੋਇਆ ਵਾ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।